ਸਭ ਨੂੰ ਲੋਹੜੀ ਦੀ ਵਧਾਈ ਹੋਵੇ, ਹਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ। ਹਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ।
ਹਰ ਘਰ ਬਲੇ ਲੋਹੜੀ, ਖੁਸ਼ੀ ਰਲ ਕੇ ਮਨਾਈ ਹੋਵੇ।
ਧੀਆਂ ਪੁੱਤਾਂ ਦੀ ਮਨਾਓ ਲੋਹੜੀ, ਧੀਆਂ ਪੁੱਤਾਂ ਦੀ ਮਨਾਓ ਲੋਹੜੀ, ਖੁਸ਼ੀਆਂ ਦਾ ਦਿਨ ਆਇਆ, ਅੱਜ ਰੱਜ ਰੱਜ ਪਾਓ ਲੋਹੜੀ। ਖੁਸ਼ੀਆਂ ਦਾ ਦਿਨ ਆਇਆ, ਅੱਜ ਰੱਜ ਰੱਜ ਪਾਓ ਲੋਹੜੀ।
ਖੁਸ਼ੀਆਂ ਦਾ ਦਿਨ ਆਇਆ, ਅੱਜ ਰੱਜ ਰੱਜ ਪਾਓ ਲੋਹੜੀ।
ਕੀ ਸੰਦੇਸ਼ ਦੇਣਾ ਚਾਹੋਗੇ ਸਮੂਹ ਇਲਾਕਾ?
ਮੇਰੇ ਵੱਲੋਂ ਸਾਰੇ ਪਰਿਵਾ- ਪਰਿਵਾਰਾਂ ਨੂੰ ਤੇ ਆਪਣੇ ਪੰਜਾਬ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਬ ਇੰਸਪੈਕਟਰ ਰਜਵੰਤ, ਐਸਐਚਓ ਪੀਐਸ ਸੇਖਵਾਂ। ਮੈਂ ਲੋਹੜੀ ਤੇ ਲੋਹੜੀ ਦੀਆਂ ਵਧਾਈਆਂ, ਲੋਹੜੀ ਤੇ ਮਾਘੀ ਦੀਆਂ ਵਧਾਈਆਂ ਦਿੰਦੀ ਸਾਰੇ ਨੂੰ। ਇਹ ਇਹ ਜਿਹੜੀ ਲੋਹੜੀ ਤੇ ਮਾਘੀ ਬਹੁਤ ਵਧੀਆ ਸਾਰੇ ਪਰਿਵਾਰਾਂ ਲਈ ਆਵੇ, ਪਰ ਇੱਕ ਚਾਈਨਾ ਡੋਰ ਦਾ ਮੈਸੇਜ ਦੇਣਾ ਚਾਹੁੰਦੀ ਹਾਂ ਵੀ ਜੇ ਕੋਈ ਚਾਈਨਾ ਡੋਰ ਵੇਚਦਾ ਜਾਂ ਕੋਈ ਉਡਾਉਂਦਾ ਪਿਆ ਵਾ, ਸਾਡੇ ਵੱਲੋਂ ਪੂਰੀ ਇਹ ਤਫਤੀਸ਼ ਚੱਲ ਰਹੀ ਆ ਵੀ ਉਹਨਾਂ ਨੂੰ ਫੜ ਕੇ ਤੇ ਉਹਨਾਂ ਤੇ ਪਰਚਾ ਦਿੱਤਾ ਜਾਵੇ। ਸਾਨੂੰ ਆਪਣੇ ਅਫਸਰਾਂ ਵੱਲੋਂ ਹੁਕਮ ਨੇ। ਅਸੀਂ ਇਹੀ ਰਿਕੁਐਸਟ ਕਰਾਂਗੇ ਪੰਜਾਬ ਵਾਸੀਆਂ ਨੂੰ ਤੇ ਆਪਣੇ ਇਲਾਕਾ ਨਿਵਾਸੀਆਂ ਨੂੰ ਵੀ ਇਹੋ ਜਿਹਾ ਕੋਈ ਵੀ ਕੰਮ ਨਾ ਕਰਨ। ਸਾਡੇ ਵੱਲੋਂ ਹਰ ਇੱਕ ਦੁਕਾਨ ਤੇ ਸਰਚ ਚੱਲ ਰਹੀ ਹੈ ਜਿੱਥੇ ਪਤੰਗ ਡੋਰ ਵੀ ਚਾਈਨਾ ਡੋਰ ਨਾ ਵਰਤੀ ਜਾਵੇ। ਇਹ ਇਹ ਬਹੁਤ ਜ਼ਿਆਦਾ ਘਾਤਕ ਹੈ। ਇੱਕ ਇਹ ਇੱਕ ਸਿਰਫ ਆਪਾਂ ਲਾ ਦਿੰਦੇ ਇੱਕ ਸੌ ਅਠਾਸੀ ਦਾ, ਪਰ ਇਹ ਇੱਕ ਸੌ ਅਠਾਸੀ ਦਾ ਨਹੀਂ ਆ, ਇਹ 'ਤੇ ਜਾਨਲੇਵਾ ਹਮਲਾ ਹੁੰਦਾ ਵਾ, ਕਈਆਂ ਦੀ ਡੈਥ ਹੋ ਜਾਂਦੀ ਆ, ਇਹਦਾ ਪਤਾ ਨਹੀਂ ਲੱਗਦਾ। ਕਈ ਕਰੰਟ, ਕਿਉਂਕਿ ਇਹ ਤਾਂ ਇਹ ਚਾਈਨਾ ਡੋਰ 'ਚ ਕਰੰਟ ਬਹੁਤ ਆਉਂਦਾ ਹੈ, ਕਈ ਥਾਵਾਂ 'ਤੇ ਇਹੋ ਜਿਹੀਆਂ ਵਾਰਦਾਤਾਂ ਹੋ ਚੁੱਕੀਆਂ ਵਾ। ਇਹ ਤੇ ਸਿਰਫ ਇੱਕ ਜਾਨਲੇਵਾ ਹਮਲਾ ਹੈ ਵੀ ਕਿਸੇ ਨੂੰ ਮਾਰਨ ਲਈ ਜਿਵੇਂ ਆਪਾਂ ਕਿਸੇ ਹਥਿਆਰ ਦੀ ਜ਼ਰੂਰਤ ਕਰ ਅ, ਵਰਤੋਂ ਕਰਦੇ ਹਾਂ, ਇਹ ਉਸ ਤਰ੍ਹਾਂ ਇਸਤੇਮਾਲ ਹੋ ਰਿਹਾ ਵਾ ਤੇ ਇਹ ਤੋਂ ਆਪਾਂ ਨੂੰ ਬਚਣਾ ਚਾਹੀਦਾ ਵਾ। ਜੇ ਕਿਸੇ ਨੂੰ ਪਤਾ ਲੱਗਦਾ ਹੈ ਵੀ ਚਾਈਨਾ ਡੋਰ ਵੇਚ ਰਹੀ ਹੈ ਜਾਂ ਕੋਈ ਇਹਦੀ ਇਸਤੇਮਾਲ ਕਰ ਰਿਹਾ ਵਾ, ਤੇ ਸਾਨੂੰ ਇਨਫੋਰਮ ਕਰ ਸਕਦਾ ਵਾ, ਅਸੀਂ ਸਹਿਯੋਗ ਦੇਵਾਂਗੇ। ਤੇ ਹੋਰ ਸਾਰੇ ਰਾਜੀ ਖੁਸ਼ੀ ਰਹੋ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।